ਫਿਲਮ ਬਣਾ ਕੇ ਹੋ ਚੁੱਕੇ ਨੇ ਸਾਰੇ ਵਿਹਲੇ ਹੁਣ। ਹੁਣ ਅਮਰੂਦਾਂ ਦੇ ਤਾਂ ਬਾਜ਼ਾਰ ਰਿਹਾ, ਮਾਸੀ ਕਹਿੰਦੀ ਅਮਰੂਦ ਤੋੜਨੇ ਹੈਗੇ।
ਆਹ ਅਮਰੂਦ ਹੈ ਜਿਹੜਾ ਆਏ ਹੱਥ ਨਾਲ ਤੋੜ
ਹਰਸ਼ ਗਰੀ ਕੱਪੜੇ ਸਿਉਂ ਕੇ ਹਟੀ ਹੈਗੀ ਹੁਣ।
ਹੂੰ
ਸਿਉਣੇ ਹੈ ਬਣ ਗਿਆ ਸੂਟ?
ਦੱਸੋ।
ਆ ਮਾਸੀ ਨਾਲ ਸ਼ਰਤ ਲਾਓ ਅਮਰੂਦ ਤੋੜਨ ਦੀ ਹੁਣ ਤੁਸੀਂ।
ਓ ਭਾਈ,
ਆਏ ਅਮਰੂਦ ਤੋੜਨਾ ਉਹਨੂੰ ਪੰਜ
ਲਾਓ
ਓ ਭਾਈ,
ਸੌ ਰੁਪਏ ਨੇ ਆਵਾਂ।
ਹੂੰ
ਕਿਵੇਂ ਬਾਪੂ ਦੀ ਬੋਲੀ?
ਮੈਂ ਰੱਖਦਾ
ਆਈ ਬਸ।
ਪੰਜ ਸੌ ਰੁਪਏ ਨੇ ਆਵਾਂ।
ਹੂੰ
ਮੈਂ ਮੈਂ ਰੱਖਦਾ ਹੁਣ
ਆ ਬਾਪੂ ਦੀ ਸੁਣ ਲਓ,
ਹਾਂਜੀ।
ਬੁੜਾ ਸਰੀਰ ਹੋ ਗਿਆ, ਹੱਡ ਨਹੀਂ ਮੁੜਦੇ।
ਹੂੰ
ਨਹੀਂ ਉਹ ਕੀ ਰੱਬ ਤੋਂ ਲਾ ਦਿੰਦੇ।
ਦੇਖਿਆ? ਹੂੰ ਤੁਸੀਂ ਤਾਂ ਤੁਸੀਂ ਤੋੜ ਕੇ ਦਿਖਾਓ।
ਮੰਨਦੇ ਹੋ?
ਆਓ ਸੀ ਜਮਾ
ਹਾਏ,
ਹਾਂ,
ਉੱਤੇ, ਆਓ ਪਿਆ
ਕਿੱਥੇ ਹੈ?
ਹੂੰ
ਅਮਰੂਦ, ਉਹ ਸੀ,
ਨਹੀਂ ਐਂਡ ਤਾਂ ਮੈਂ ਤੋੜ ਕੇ ਦਿਖਾਊਂ ਤੁਹਾਨੂੰ।
ਉਰੇ ਆ। ਕਿੱਥੇ ਹੈ?
ਉਹ ਸੀ, ਉਹ ਸੀ।
ਸੌ ਰੁਪਏ ਨਾਮ ਆ ਉਹਨੂੰ।
ਹਜੇ ਵੀ ਨਹੀਂ ਦਿਖਦੇ।
ਕਾਲੀਆਂ ਕੁਛ ਤਾਂ
ਇਹਨੂੰ ਅਮਰੂਦ ਤੋੜੋਗੇ ਸਵਾਹ ਤੁਸੀਂ ਅਮਰੂਦ ਦਿਖਿਆ ਨਹੀਂ ਤੁਹਾਨੂੰ।
ਕਾਲੀਆਂ।
ਲੈ ਅਮਰੂਦ ਨਹੀਂ ਦਿੰਦਾ ਬਾਕੀ ਤੁਹਾਨੂੰ ਕੀ ਦਿਸੇ।
ਜੇ ਅਮਰੂਦ ਨਹੀਂ ਦਿਖਿਆ ਤੋੜੋਗੇ ਕਿਵੇਂ ਤੁਸੀਂ? ਕਿੱਧਰ ਚੱਲਿਆ ਤੂੰ ਹੁਣ?
ਮੈਂ ਉਹ ਡੱਬਾ ਉਹ ਡੱਬਾ ਜਿਹਾ ਲੈ ਕੇ ਦਿੰਦਾ,
ਅਮਰੂਦ ਤੋੜ ਕੇ ਦਿੰਨਾਗਾ।
ਉਹ ਤੇ ਹਾਂ ਦੇਖ,
ਅੱਛਾ ਹੋ, ਅੱਜ ਮੇਰੇ ਡੈਡੀ ਨੇ ਪਹਿਲੀ ਵਾਰ ਰੋਲ ਕੀਤਾ ਜੀ ਆ ਫਿਲਮ 'ਚ।
ਉਹ ਡੱਬਾ ਜਿਹਾ ਦਿੰਦਾ ਲਿਆ ਕੇ ਭਾਈ।
ਕਹਿੰਦਾ ਮੈਂ ਤਾਂ ਰੱਬ ਤੋਂ ਵੀ ਲਾਹ ਲੈਂਦਾ।
ਮੈਂ
ਰੋਲ ਪੂਰਾ ਵਧੀਆ ਕੀਤਾ।
ਪੂਰਾ ਤਗੜਾ ਰੋਲ ਕੀਤਾ ਨਾ ਰੱਬ ਨੇ, ਪੂਰਾ ਐਂਡ ਗੱਲਬਾਤ।
ਲਾਰਸ ਨੂੰ ਹਜੇ ਅਮਰੂਦ ਦਿਖਾਈ ਨਹੀਂ ਦਿੱਤਾ।
ਅਮਰੂਦ ਨੂੰ ਸਾਰੇ
ਹਰਸ਼ ਨੂੰ ਤਾਂ ਅਮਰੂਦ ਦਿਖੀ ਨਹੀਂਗਾ।
ਨਹੀਂ ਦਿਖਾਤਾ, ਮੈਂ ਦਿਖਾਤਾ
ਅਮਰੂਦ
ਹੈ ਦਿਖਾਤਾ
ਬਾਪੂ।
ਦਿਖਿਆ ਨਹੀਂ ਉਹਨੂੰ ਹਜੇ।
ਹਾਂ ਦਿਖਾਤਾ ਅਮਰੂਦ ਤਾਂ
ਦਿਸ ਗਿਆ, ਦਿਸ ਗਿਆ।
ਤੋੜ।
ਦਿਖਾਤਾ।
ਲੈ ਕਿੱਥੇ ਦਾ ਪੁੱਛ ਰਿਹਾ, ਕਿੱਥੇ ਹੈਗਾ? ਪਤਾ ਹੀ ਨਹੀਂ ਹੈਗਾ।
ਹੋ ਸੀ, ਦੱਸ, ਕਹਿੰਦੇ ਹੋ ਸੀ।
ਨਾ ਨਾ, ਉਹੀ ਕਹਦੇ ਉਹ ਸੀਗਾ, ਕਹਦੇ
ਉਹੀ ਕਹਦੇ ਹਰਸ਼, ਹਰਸ਼ ਉਹੀ ਕਹਦੇ ਉਹ ਖੜਿਆ।
ਅਮਰੂਦ ਦਾ ਅਮਰੂਦਾਂ ਦਾ ਬੂਟਾ ਭਰਿਆ ਹੋਇਆ ਸੀ, ਕੱਚੇ ਵੀ ਇੰਨੇ ਸਵਾਦ ਨੇ, ਕੱਚੇ ਵੀ ਨੀ ਛੱਡੇ। ਜਿਹੜਾ ਕੋਈ ਆਉਂਦਾ ਭਈ ਆਜੋ ਰੋਲ ਕਰੋ, ਪਹਿਲਾਂ ਅਮਰੂਦਾਂ ਨੂੰ ਚੁੰਟਦਾ, ਪਹਿਲਾਂ ਅਮਰੂਦ ਖਾਲੀ
ਉਹ ਤਾਂ ਮੈਂ ਹੀ ਤੋੜ ਕੇ ਦੂੰਗਾ ਆਫ ਕੈਮਰਾ ਬਾਅਦ ਚ।
ਅਮਰੂਦ ਤਾਂ ਇੱਕ ਹੋਰ ਖੜਾ ਭਾਈ, ਬੋਲਾ ਉਹ ਖੜਾ,
ਸੋਥੇ ਟੁੱਟਦਾ ਹੈਗਾ ਉਹ।
ਕਿਤੇ।
ਤੋੜੋ ਫਿਰ,
ਉਹ ਜਮਾ ਟੀਸੀ ਤੇ।
ਉਹੀ ਤਾਂ ਕਹਿੰਦੀ ਆ ਮੈਂ,
ਤੋੜੋ।
ਅੱਛਾ,
ਉਧਰ ਦੀ ਦੀਂਦਾ ਉਹਦਾ।
ਹੋ ਬਾਪੂ ਨੇ ਨਾ ਚੱਕ ਲਈ, ਬਾਪੂ ਤੋੜੂਗਾ।
ਉਹ ਸੀ, ਉਹ
ਇਹ ਵੀ ਆਂਡਾ ਅੱਖ ਕੱਢੇਗਾ ਜੀ ਤੂੰ।
ਆ ਲੈ ਹੁਣ ਤੋੜ ਕੇ
ਆਂਡੇ ਕਹਿੰਦਾ ਕਿਉਂ ਇਹਦੀ ਆਂਡੇ ਚੱਕ ਕੱਢੇਗਾ।
ਹੋਰ ਨਾ ਅੱਖ ਆਂਡੇ।
ਇਹ ਲੈ।
ਨਾ ਤਾਂ ਮੈਂ ਅੱਖ 'ਚ ਵੱਜਣ ਦੇਵਾਂ ਹੈ ਤੇ ਮਰੂਦ ਨੂੰ ਤੋੜ ਕੇ ਥੱਲੇ ਸੁੱਟ ਦਿੰਦਾ।
ਦੇਖ ਲਓ।
ਹੂੰ
ਚੱਲ ਤੋੜ ਫਿਰ।
ਅੱਛਾ, ਕਦੋਂ ਨੌਜਵਾਨੀ ਸੀ ਉਦੋਂ ਚੜ ਕੇ
ਹੂੰ
ਜਵਾਨੀ ਸੀ, ਜਵਾਨੀ ਸੀ ਤੇਰੇ ਤੇ।
ਨੌਜਵਾਨੀ ਤੀ।
ਹਾਂ, ਉਦੋਂ
ਤੁਸੀਂ ਕੋਈ ਅਮਰੂਦ ਤੇ ਚੜ੍ਹ ਕੇ
ਜਵਾਨੀ
ਇਹ ਗੱਲ ਆ, ਜਵਾਨੀ ਸੀ ਮੇਰੇ ਬਾਪੂ ਚ।
ਦਿਖਾਓ ਨਾਲੇ। ਹੂੰ
ਉਹਦੇ ਟੋਬੇ 'ਚ ਪੱਥਰ ਕੱਢ ਲੈਂਦਾ ਹੁੰਦਾ ਸੀ। ਕੀ ਹੁੰਦਾ ਉਹ?
ਜਿਵੇਂ ਤੇਰੇ ਤੇ ਹੁਣ ਜਵਾਨੀ ਹੈ, ਕਦੇ ਤੇਰੇ ਤੇ ਵੀ ਬੁਢਾਪਾ ਆਊਗਾ, ਠੀਕ ਹੈ?
ਹਾਂ ਆਊਗਾ, ਸਾਰਿਆਂ ਦੇ ਆਊ ਤਾਂ।
ਸਦਾ ਨਹੀਂ ਬੰਦੇ ਨੇ ਆਏ ਰਹਿਣਾ ਹੁੰਦਾ। ਕਹਿੰਦਾ ਬਾਪੂ ਤੇਰੇ ਤੇ ਵੀ ਜਵਾਨੀ ਸੀ, ਲੈ ਜਵਾਨ।
ਲੈ ਬਾਪੂ ਨੂੰ ਤੋੜੂਗਾ ਉਹ।
ਜਵਾਨੀ ਤੇ ਮੈਂ ਨਾ ਇਹਨੇ ਇਹ ਬੁੜੇ ਠੇਰਿਆਂ ਨੂੰ ਪੁੱਛਦੇ ਹੁੰਦੇ ਨੇ।
ਨਾ
ਲਾਈਵ ਦੇਖ ਸਕਦੇ ਹੋ ਤੁਸੀਂ।
ਹੂੰ
ਦੇਖ ਸਕਦਾ ਬਾਪੂ ਸਾਡਾ ਤੋੜ ਰਿਹਾ ਅਮਰੂਦ ਹੁਣ।
ਉਹ ਕਿਸੇ ਦੀ ਨਾ ਉਹ ਡਿੱਗ ਪਈ ਛੰਨ ਕੋਠਾ ਬਾਜੀਗਰਾਂ ਦਾ।
ਅੱਛਾ। ਹੂੰ
ਮਾ ਯਾਰ ਐਵੇਂ ਡਰੀ ਜਾਂਦੇ ਹੋ, ਮੀਂਹ ਪਿਆ ਪਈ ਜਾਵੇ
ਹੁਣ ਕਿੱਸੇ ਸੁਣਾ ਰਿਹਾ ਉਹਦੇ ਸੁਣੋ।
ਲੈ
ਹੂੰ ਦੇਖ ਲੈ।
ਪਈ ਜਾਵੇ,
ਬਾਪੂ ਜੀ ਮੈਂ ਤੋੜਾਂ, ਫੜਾਇਆ ਮੜਾ
ਹਾਂ
ਮੀਂਹ ਕਦੋਂ ਪਈ ਜਾਵੇ ਭਾਈ। ਮੈਂ ਕਿਹਾ ਚੱਕੋ ਇੱਕ ਇੱਕ ਬੋਰੀ।
ਹੂੰ
ਮੈਂ ਤਾਂ ਬੋਰੀ ਥੱਲੇ ਸਿਰ ਲਾ ਲਿਆ, ਬੋਰੀ ਥੱਲੇ ਸਿਰ ਲਾਇਆ,
ਠੀਕ ਹੈ।
ਬਾਪੂ ਕੋਈ ਉਹਦੀ ਪੁਰਾਣੀ ਗੱਲ ਦੱਸੀ ਜਾਂਦਾ ਗਾ, ਸੁਣੋ।
ਬੋਰੀ ਥੱਲੇ ਸਿਰ ਲਾ ਲਿਆ। ਕਦੋਂ ਮੈਂ ਉੱਥੋਂ ਬਾਹਰ ਨਿਕਲਿਆ ਅੰਦਰੋਂ, ਕਹਿੰਦੇ ਉਹ ਤਾਂ ਚੂਰਸੂਗੇ ਘਰੇ ਲਿਜਾਣੀ ਆ ਭਾਈ।
ਹੂੰ ਅੱਛਾ।
ਜੇ ਤਾਂ ਮੈਂ ਉੱਥੇ ਸਿੱਟਦਾ ਤਾਂ ਵੀ ਕਚਾਈ ਆਉਂਦੀ ਆ।
ਹੂੰ
ਮੈਂ ਕਿਹਾ ਚਲੋ ਭਾਈ, ਤਿੰਨ ਜਾਣੇ ਮੇਰੇ ਪਾਸਿਆਂ ਤੇ ਹੋ ਗਏ ਵੀ ਇਹ ਡਿੱਗੂ ਮਰੂ।
ਫਿਰ ਲੈ ਗਿਆ ਸੀਗਾ
ਹੂੰ
ਮੇਰੀ ਬਾਲਕ ਨੇ ਐਸੀ ਲੱਗਿਆ ਰੱਖੀ, ਮੈਂ ਬੋਰੀ ਉੱਥੇ ਲੈ ਗਿਆ।
ਹੂੰ ਕਿਉਂ ਬਈ, ਦੇਖ ਲਿਆ
ਹੈਂ, ਕਿਸੇ ਬੰਦੇ ਤੋਂ ਬੋਰੀ ਨਹੀਂ, ਸਾਰੇ ਪਿੰਡ ਦਿਆਂ ਤੋਂ ਉੱਥੇ ਗਈ।
ਜੀ? ਸੁਣਦੇ ਹੋ?
ਬਾਪੂ ਦੇ ਯਾਰ ਤੂੰ ਫਿਟਨੈਸ ਹੁਣ ਵੀ ਦੇਖ ਲੈ।
ਅੱਜ ਪੁੱਛ ਸਕਦੇ ਹੋ, ਪੁੱਛ,
ਹੂੰ ਟਿਕਦਾ ਹੁਣ ਵੀ ਨਹੀਂਗਾ, ਕਿੰਨਾ ਮਰਜ਼ੀ ਕਹਿੰਦੇ ਨੂੰ ਬਹਿ ਜਾ ਘਰੇ ਨਾ।
ਨਹੀਂ ਟਿਕਣ ਦੀ ਗੱਲ ਨਹੀਂ, ਕੰਮ ਕਰਿਆ ਹੋਇਆ ਬਾਕੀ ਐ ਨਹੀਂ ਤੈਨੂੰ ਕਹਿੰਦੇ ਵੀ ਉਮਰ ਦੇ ਹਿਸਾਬ ਨਾਲ ਤੂੰ ਹਜੇ ਵੀ ਦੇਖ ਲੈ।
ਜੇ ਕੋਈ ਪੁੱਛਣਾ ਚਾਹੇ ਪੁੱਛ ਸਕਦੇ ਹੋ।
ਹੂੰ
ਹੂੰ
ਕੰਮ ਹਜੇ ਵੀ ਕਰਦਾ ਫੁੱਲ, ਬਥੇਰਾ ਕਹਿ
ਠੀਕ ਆ।
ਨਾ ਨਾ ਉਹ ਤੋੜ ਲਿਆ ਅਮਰੂਦ, ਤੋੜ ਲਿਆ।
ਦਿੰਦੇ ਇਹਨੂੰ ਵੀ ਉਹ ਕਰ ਲਾ। ਲੋ ਜਿਹਨੇ ਅਮਰੂਦ ਤੋੜ ਲਿਆ,
ਹੂੰ
ਕੱਚੇ ਨੇ ਹੁਣ ਤਾਂ ਬਈ।
ਤੋੜ ਲਿਆ ਇੱਕ।
ਕੱਚਾ ਤੋੜਿਆਗਾ
ਨਾ ਇਹ
ਚਾਰ ਹਿੱਸੇ ਕਰੋ ਪੂਰੇ,
ਉਹੀ ਤੋੜਿਆਗਾ ਨਾ, ਉਹੀ ਤੋੜਿਆਗਾ ਜਿਹੜਾ ਕਿਹਾ ਸੀ
ਇਹ ਤਾਂ ਵਧੀਆ ਗਾ। ਹਾਂ, ਉਹੀ ਤੋੜਿਆ ਮੈਂ।
ਸਾਰਾ ਚਾਰ ਹਿੱਸੇ ਕਰੋ, ਪੰਜ ਛੇ।
ਹੈ। ਆ ਸਾਨੂੰ ਪ੍ਰਸ਼ਾਦ ਦੀ ਤਰ੍ਹਾਂ ਵੰਡੋ।
ਇੱਕ ਅਮਰੂਦ ਮਿਲਿਆ ਇਹਨਾਂ ਨੂੰ,
ਸੱਸੇ ਵਾਲੇ ਨੇ ਪ੍ਰਸ਼ਾਦ ਵਾਂਗੂ
ਇੱਕ ਅਮਰੂਦ ਮਿਲਿਆ ਇਹਨਾਂ ਨੂੰ ਇੰਨੇ ਟਾਈਮ 'ਚ।
ਆਹ ਹੋਰ ਦੇਖਿਓ ਮਾੜੇ ਉਧਰ ਇੱਕ।
ਲੋ ਜੀ ਤੋੜੋ।
ਤੁਸੀਂ ਤਾਂ ਹੋਰ ਵੀ ਲੰਬੇ ਹੋਗੇ, ਹੋਰ ਤਾਂ ਉਦੋਂ ਟਿੱਡ ਬਣ ਜਾਊ।
ਉਹ ਮੈਨੂੰ ਦੀਂਦਾ ਨਹੀਂ ਐਨਕ ਤੋਂ ਬਿਨਾਂ।
ਆਈ ਨਹੀਂ ਕੋਈ ਟਾਮਾ ਟੱਲੇ
ਮੇਰੇ ਵੀ ਚਸ਼ਮਾ ਲੱਗਿਆ ਤਾਂ ਹੀ ਦਿਖਿਆ ਨੀ ਮੈਨੂੰ।
ਕੀ ਲੱਗਿਆ? ਚਸ਼ਮਾ।
ਟੱਲਾ ਰਹਿ ਗਿਆ, ਪਹਿਲਾਂ ਟੁੱਟ ਗਏ ਸਾਰੇ।
ਮਾਸੀ ਅਮਰੂਦ ਤੋੜ ਰਹੀ ਆ ਹੁਣ, ਦੇਖੋ ਵੀ ਟੀਸੀ ਵਾਲ ਟੁੱਟਦਾ ਕਿ ਨਾ।
ਤੋੜਤਾ ਮੈਂ ਅਮਰੂਦ ਤੋੜਤਾ।
ਉਹ ਟੁੱਟ ਗਿਆ, ਉਹ ਤੋੜਦਾ।
ਹਾਂ ਹਾਂ, ਤੋੜਤਾ ਮੈਂ।
ਉਹ ਕਿਹਨੇ ਤੋੜਿਆਗਾ? ਉਹ ਉਹਨੇ ਮਾਸੀ ਚੜਾਈ ਆ,
ਉਹ ਤੈਨੂੰ ਆਏ ਕਿਤੇ ਅਰਸ਼ ਨੇ ਤੋੜਤਾ?
ਮੈਨੂੰ ਤਾਂ ਨਹੀਂ, ਮੇਰੇ ਘਰ ਨੇ ਤੋੜਿਆ ਅਮਰੂਦ ਉਹ।
ਕੋਈ ਤੋੜਾ ਨਹੀਂ, ਮੈਂ ਹੀ ਤੋੜੇਗਾ।
ਅੱਛਾ
ਹੁਣ ਤਾਂ ਅਮਰੂਦ ਇੱਕ ਵੀ ਨਹੀਂ ਰਿਹਾ ਨਾ।
ਲੋ ਕੁੜੀਆਂ ਥੱਕ ਗਈਆਂ ਹੁਣ, ਅਮਰੂਦ ਤੋੜ ਅਮਰੂਦ ਟੁੱਟਿਆ ਨਹੀਂ ਉਹਨਾਂ ਤੋਂ, ਬਹਿ ਗਈਆਂ ਜਾ ਕੇ ਉਧਰ।
ਆ ਗਿਆ ਲੈ।
ਚਾਲੀ
ਹੁਣ ਮਾਸੀ ਮਾਸੜ ਲੱਗੇ ਵਾ ਅਮਰੂਦ ਤੋੜਨ ਤੇ।
ਬਸ ਹੁਣ ਤਾਂ ਹੈ ਨਹੀਂ।
ਚਾਲੀ ਸਾਲ ਸੇਵਾ ਕਰ ਲਈ, ਚਾਲੀ ਸਾਲ ਸੇਵਾ ਕਰ ਲਈ ਕਾਸ ਦੀ, ਕਿਸਾਨ ਜੂਨੀਅਰ ਦੀ।
ਹੂੰ
ਵਧੀਆ ਗੱਲ ਆ।
ਇੱਕ ਕੈਲਾ ਸਿੰਘ, ਇੱਕ ਮੈਂ, ਦੋਨੇ ਜਾਣੇ ਜਾਂਦੇ ਇਹਨਾਂ
ਨਾ ਖਾ ਲਓ।
ਖਾ ਲੈ
ਦੇ ਲਮਕਦੇ, ਰੋਟੀਆਂ ਇੱਥੋਂ ਲਿਜਾਂਦੇ,
ਹੂੰ
ਤਿੰਨ ਦਿਨ ਰੋਟੀ ਉਹ ਖਾਂਦੇ। ਅੱਜ ਵਾਲੇ ਸ਼ਰਾਬਾਂ ਪਾਲਦੇ ਨੇ,
ਸੁਣ ਲਓ ਗੱਲਾਂ। ਹੂੰ
ਆ ਸੁਣੋ ਜੀ ਗੱਲਾਂ,
ਅੱਜ ਵਾਲੇ ਕਹਿੰਦੇ ਆਪਣੀ ਸ਼ਰਾਬ ਨਾਲ ਭਈ ਨਾ ਵੀ ਬੋਤਲ ਲਿਆ ਕੇ ਦਿਓ, ਕੋਈ ਸਹੀ ਕਰਕੇ ਦਿਖਾਵੇ ਸਾਨੂੰ ਦਾਰੂ ਪੀਤੀ।
ਹੂੰ
ਉਸ ਟਾਈਮ ਤੇ ਰੁਪਈਏ ਕਿੰਨੇ ਹੁੰਦੇ ਤੇ ਦਸ ਉਸਦੇ ਫੰਡ ਦੇ ਦਸ ਰੁਪਈਏ ਦਿਆ ਕਰਦੇ ਤੇ ਲੋਕ।
ਦੇਖ ਲੈ,
ਅੱਜ ਚਾਰ ਸੌ ਪੰਜ ਸੌ ਦੀ ਕਣਕ ਦਾ ਗੱਟਾ ਚੁਕਾਉਂਦਾ ਅਗਲਾ।
ਬਾਪੂ
ਸੁਣ ਮਾਸੀ ਗੱਲਾਂ ਤੂੰ ਵੀ।
ਦੇਖ ਲਾ।
ਜੀ, ਉਹ ਤਾਂ ਜਵਾਕਾਂ ਨੂੰ ਵੀ ਇੱਕ ਰੁਪਈਆ ਦੇ ਦਿੰਦੇ, ਗੰਜੇ ਦੀ ਪੁੜੀ ਲੈ ਕੇ ਆ ਜਾਂਦੇ ਰੱਜ ਲਾਂਦੇ।
ਹਾਂ, ਆ ਜਾਂਦੇ।
ਤੇ ਹੁਣ ਕਿਸੇ ਨੂੰ ਤੂੰ ਸੌ ਦੇ ਦੇ, ਸੌ ਵੀ ਐ ਡੇਗੂਗਾ ਜਵਾਕ ਵੀ ਸੌ ਦਾ ਕੀ ਹੈ।
ਅਸੀਂ ਬਰੇ ਦੇ ਅਸੀਂ ਬਰੇ ਦੇ ਮੇਲੇ ਤੇ ਜਾਂਦੇ,
ਹਾਂ,
ਹੂੰ
ਸਾਡਾ ਬਾਪੂ ਸਾਨੂੰ ਪੰਜ ਪੰਜ ਦਸ ਦਸ ਰੁਪਏ ਦਿੰਦਾ।
ਐਂ ਦਿੰਦੇ ਹੁੰਦੇ ਸਾਰਿਆਂ ਨੂੰ।
ਉਹ ਸਕੂਲ ਵਾਲਾ ਐਡਾ ਕੁ ਜਵਾਕ ਆ, ਉਹ
ਹੂੰ
ਹੂੰ
ਵੀ ਦਸ ਤੋਂ ਬਿਨਾਂ ਨਹੀਂ ਤੁਰਦਾ।
ਹੂੰ
ਮੇਰਾ ਬਾਪੂ ਮੈਨੂੰ ਅਹ, ਕਿੰਨਾ ਚਵਾਨੀ ਦਿੰਦਾ ਹੁੰਦਾ ਇੱਕ।
ਹੂੰ
ਅੱਛਾ ਜੀ।
ਹੂੰ ਪੱਚੀ ਪੈਸੇ, ਉਹਦੇ ਮੈਂ ਦਸ ਪੈਸੇ ਖਰਚ ਕਰ ਦਿੰਦਾ, ਬਾਕੀ ਬਚਾ ਕੇ ਲਿਆ।
ਪੱਚੀ ਚੋਂ ਬਚਾ ਲਿਆਉਂਦਾ।
ਦੇਖ ਲਓ ਮਾੜੇ, ਜਦੋਂ ਫੌਜ 'ਚ ਭਰਤੀ ਹੋਏ ਹੋ ਫਿਰ ਉਦੋਂ ਉਦੋਂ ਤਨਖਾਹ ਤਾਂ ਘੱਟ ਹੀ ਹੁੰਦੀ ਉਦੋਂ ਤਾਂ, ਉਹ ਟਾਈਮਾਂ 'ਚ ਤਾਂ ਕੋਈ ਨਹੀਂ ਹੁੰਦੀ ਸੀ।
ਬਈ ਬਹੁਤ
ਉਹ ਤਾਂ ਚਾਰ ਤਿੰਨ ਚਾਰ ਹਜ਼ਾਰ ਸੀ ਬਸ।
ਘੱਟ ਸੀ ਉਦੋਂ, ਹੁਣ ਤਾਂ।
ਉਹ ਤਿੰਨ ਚਾਰ ਹਜ਼ਾਰ ਵੀ ਚਾਲੀ ਪੰਜਾਹ ਹਜ਼ਾਰ ਕਿਉਂ ਨਹੀਂ,
ਹੂੰ ਉਹੀ
ਮੇਰੇ
ਖਰਚਾ ਵੀ ਘੱਟ ਸੀ,
ਮਹਿੰਗਾਈ ਘੱਟ ਸੀ, ਮਹਿੰਗਾਈ ਵੀ ਘੱਟ ਸੀ।
ਮੇਰੇ ਵਿਆਹ ਵੇਲੇ ਪੰਜ ਹਜ਼ਾਰ ਸੀ।
ਮਹਿੰਗਾਈ ਵੀ ਘੱਟ ਸੀ ਉਦੋਂ।
ਮੇਰੀ
ਹੂੰ
ਉਦੋਂ ਪੰਜ ਹਜ਼ਾਰ ਹੀ ਘੱਟ ਤੋਂ ਘੱਟ ਪੱਚੀ ਤੀਹ ਹਜ਼ਾਰ ਲੱਖ ਵਰਗਾ
ਮਾਸੀ ਤੋਂ ਲੈ,
ਜਿਹੜਾ
ਲੱਗਦਾ ਹੁਣ।
ਮੇਰੀ ਮਾਸੀ ਤੋਂ ਘਿਓ ਲੈਤਾ ਮੈਂ, ਘਿਓ
ਸੋਨਾ ਸੀ ਚਾਰ ਹਜ਼ਾਰ ਨੂੰ ਤੋਲਾ ਸੀ ਮੇਰੇ ਵਿਆਹ ਵੇਲੇ।
ਫਿਰ ਹੁਣ ਸੱਤਰ ਹਜ਼ਾਰ ਨੂੰ ਹੋ ਰਿਹਾ।
ਫੇਰ ਉਹੀ ਗੱਲ,
ਪੰਜ ਰੁਪਏ ਕਿਲੋ। ਕਹਿੰਦੇ ਬੱਲੇ ਬੱਲੇ ਕੀ ਖਾਵਾਂਗੇ, ਪੰਜ ਰੁਪਏ ਕਿਲੋ ਘਿਓ ਕਿੱਥੋਂ ਖਾਧਾ ਜਾਊ?
ਕੀ ਚੀਜ਼ ਆ
ਸਹੀ ਗੱਲ ਹੈ।
ਸ਼ਰਾਬ ਦੀ ਬੋਤਲ ਪੰਜ ਰੁਪਈਆਂ ਨੂੰ, ਕਿਹੜੀ ਬਹੁਤ ਸਰੇ ਦੀ ਜਮਾ ਨਹੀਂ ਤਿੰਨ ਚਾਰ ਨੂੰ ਪੰਜ।
ਨੂਨ ਦੀ ਥੈਲੀ ਲਿਆਉਂਦੇ ਹੁਣ ਪੰਜਾਹ ਸੱਠ ਦੀ ਹੋ ਰਹੀ ਹੈ, ਉਹ ਇੱਕ ਰੁਪਈਏ ਦੀ ਲੈ ਕੇ ਆਉਂਦੇ ਹੁੰਦੇ।
ਫਿਰ ਦੇਖ ਲਾ
ਦੇਖ ਲਾ।
ਹਾਂ।
ਚਲੋ
ਹੈ।
ਹੂੰ ਸਾਡੇ ਵੇਲੇ ਇੱਕ ਰੁਪਈਏ ਦੀ ਸੀ ਬਾਈ, ਤੁਹਾਡੇ ਵੇਲੇ ਪੰਜਾਹ ਪੈਸੇ ਦੀ। ਹੂੰ
ਮੈਂ ਡੈਡੀ ਨੇ ਰੋਲ ਕੀਤਾ, ਪੂਰਾ ਸਿਰਾ ਰੋਲ ਕੀਤਾ, ਮੈਨੂੰ ਮੈਨੂੰ ਆ ਪੂਰਾ ਵਧੀਆ ਰੋਲ ਲੱਗਿਆ ਉਹਦਾ।
ਨਾ ਬਹੁਤ ਸੋਹਣਾ ਆ, ਨਾ ਨਾ ਪੂਰਾ ਜੱਜ ਕੇ ਰੋਲ ਕੀਤਾ।
ਫਿਰ ਮੈਂ ਜਾਨ ਪਾਤੀ ਅੱਜ ਉਹਨੇ।
ਹੂੰ ਕਲਾਕਾਰ ਤਾਂ ਆਪਣੇ ਸਾਰੇ ਵਧੀਆ ਨੇ, ਪਤਾ ਨਹੀਂ ਕਿਉਂ ਲੋਕ।
ਹਾਂ
ਪਤਾ ਨਹੀਂ ਕੀ ਕਿਸੇ ਨੇ ਤਾਕਤ ਵੀ ਤੇ ਕਰਾ।
ਦੇਖੋ ਜੀ, ਸਾਡਾ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਫਿਲਮਾਂ ਦੇਖ ਲਿਆ ਕਰੋ, ਕੋਈ ਗੰਦ ਮਿਲ ਨਹੀਂ ਪਾਉਂਦੇ ਸੀ, ਪਰਿਵਾਰਕ ਫਿਲਮਾਂ ਦੇਖਣੀਆਂ ਸਾਡੀਆਂ।
Aapna Virsa ਆਪਣਾ ਪਰਿਵਾਰ, ਦੇਸੀ ਵਿਰਸਾ, ਸਾਰੇ ਚੈਨਲ ਸਬਸਕ੍ਰਾਈਬ ਕਰ ਲਓ। ਵਧੀਆ ਵਧੀਆ ਫਿਲਮਾਂ ਆਉਂਦੀਆਂ ਨੇ।
ਓਏ
ਗੰਦ ਪਿਲ ਤਾਂ ਬਥੇਰਾ ਦੇਖ ਲੈਂਦੇ ਹੋ ਤੁਸੀਂ,
ਸਹੀ ਗੱਲ ਹੈ।
ਓ ਵੀਰੋ, ਸਾਰੇ ਦੇਖਿਆ ਕਰੋ ਨਾਲ ਮਿਲ ਕੇ।
ਵਧੀਆ ਗੱਲਾਂ ਫਿਲਮਾਂ ਦੇਖ ਲਿਆ ਕਰੋ।
ਮੈਂ ਬਥੇਰਾ ਪਹਿਲਾਂ ਤੋਂ ਦੇਖ ਦੇਖ ਕੇ ਦੇਣਾ ਕਰਨ ਲੱਗਿਆ, ਕਿਉਂ ਨਹੀਂ ਤੁਸੀਂ ਦੇਖਦੇ ਯਾਰ?
ਫਿਲਮਾਂ ਦੇ ਬਾਪੂ ਦੀ ਗੱਲ ਤਾਂ ਮੰਨ ਲਓ।
ਹਾਂ, ਦੇਖ ਕਿੰਨਾ ਚਿਰ ਹੋ ਗਿਆ ਮੈਨੂੰ ਕਰਦੇ ਨੂੰ
ਹੱਥ ਬੰਨ ਕੇ ਬੇਨਤੀ ਹੈ ਕਹਦੇ
ਹੋਰ
ਫਿਲਮਾਂ,
ਬਾਪੂ
ਇਹ ਹੋਰ।
ਮੁੜ ਮੈਨੂੰ ਦਸ ਸਾਲ ਹੋ ਗਏ ਹੋਣੇ।
ਜੀ ਕਹਦੇ, ਬਾਪੂ ਜੀ ਕਹਦੇ ਲਾਇਕ ਕਮੈਂਟ ਕਰਿਆ ਕਰੋ, ਦੱਬ ਕੇ ਸ਼ੇਅਰ ਕਰਿਆ ਕਰੋ।
ਪਿਆਰ ਹੀ ਮਾਂ ਪਿਆਰ ਨਾਲ ਕਹਿ ਰਿਹਾ ਆ, ਗੁੱਸਾ ਆ ਰਿਹਾ ਆਪ ਨੂੰ ਫਿਲਮਾਂ ਦੇ ਦੇ ਜਰੇ ਦੀਆਂ।
ਹੋਰ ਐਂ
ਦੇਖੋ ਹਾਂ
ਬਾਬਾ ਵਿਚਾਰਾ ਇੰਨਾ ਉਹ ਕਰਦਾ ਹੈਗਾ।
ਕਿੰਨੀਆਂ ਫਿਲਮਾਂ ਬਣਾਈਆਂ ਬਾਬੇ ਨੇ।
ਚੱਲ ਕੋਈ ਨਹੀਂ,
ਓ ਭਾਈ, ਪਿਆਰ ਨਾਲ ਦੇਖਿਆ ਕਰੋ, ਪਿਆਰ ਨਾਲ।
ਪਿਆਰ ਇੱਜ਼ਤ ਕਰੋ, ਸਤਿਕਾਰ ਕਰੋ ਭਾਈ।
ਹਾਂ, ਇੱਧਰ ਪੂਰੀ ਇੱਜ਼ਤ ਸਤਿਕਾਰ ਨਾਲ।
ਇਦੋਂ ਬਾਅਦ ਭਾਈ ਫਿਰ ਬਾਬਾ ਚੰਗੇ ਚੰਗੇ ਵੀਡੀਓ
ਫਿਰ ਮੈਂ ਭਾਈ ਚੜ੍ਹਾਈ ਕਰਨ ਨੂੰ ਵੀ ਛੇਤੀ ਤਿਆਰ ਹੀ ਆ ਹੁਣ।
ਇਹ ਐ ਸੋਚਦਾ
ਬਾਬੇ ਦੀ ਆਹ ਆਖਰੀ ਅੱਛਾ ਉਹ ਕਰ ਦੋ, ਖਵਾਇਸ਼ ਪੂਰੀ ਕਰ ਦੋ,
ਲਾਜ
ਬਸ ਬਾਪੂ ਆ ਦੇਖਦਾ
ਬਾਬੇ ਚੜ੍ਹਾਈ ਕਰ ਦੋ
ਬਾਬੇ ਦਾ ਇੱਕ ਵਾਰ ਹੋਈ ਨਹੀਂ ਪਿਆ ਕਦੇ।
ਵੀ ਮੇਰੇ ਹੁੰਦੇ ਹੁੰਦੇ ਨਾ ਚੈਨਲ ਗਰੋ ਕਰ ਜੇ।
ਹੈ। ਪਰ ਉਹੀ ਤਾਂ ਗੱਲ ਆ,
ਮੇਰੇ ਹੁੰਦੇ ਹੁੰਦੇ ਚੈਨਲ ਫਰੀ ਹੋ ਜੇ, ਮੈਂ ਦੇਖ ਲਾਂ।
ਫਿਰ ਫਿਰ ਹੀ ਨਹੀਂ ਚੜ੍ਹਾਈ ਕਰ ਜੇ, ਚੜ੍ਹਾਈ ਕਰ ਜੇ।
ਨਾ ਯਾਰ ਪਾਓ ਬਈ, ਮੇਰੇ ਹੁੰਦੇ ਹੁੰਦੇ ਚੈਨਲ
ਕਹਿੰਦਾ ਚੈਨਲ ਚੜਾਈ ਕਰ ਗਿਆ ਜਦੋਂ ਫਿਰ ਮੈਂ ਚੜਾਈ ਕਰ ਜੂੰਗਾ।
ਹਾਂ
ਚੜ੍ਹਾਈ ਕਰ ਜੇ। ਕਿਹੜੀ ਇਹ ਬੁੜਿਆਂ ਦੀ ਜ਼ਬਾਨ ਆ ਨਾ, ਇਹ ਦਵੇ ਬੇਦਮਾਕੇ ਹੋ ਜਾਂਦੇ ਨੇ, ਇਹ ਜਵਾਕਾਂ ਵਰਗੇ ਹੋ ਜਾਂਦੇ,
ਬਾਈ, ਸਾਡੀ ਬਾਬੇ ਦੀ ਗੱਲ ਕੋਈ ਗੁੱਸਾ ਨਾ ਕਰਨ ਲੱਗਾ, ਉਹ ਗਲਤ ਬੋਲਿਆ, ਕੁਝ ਵੀ ਹੋਇਆ ਹਨਾ।
ਬੇਦਮਾਕੇ ਹੋ ਜਾਂਦੇ ਨੇ ਭਾਈ ਜਿਹੜੇ ਬੁੜੇ ਬੰਦੇ ਨੇ, ਉਹ
ਵੱਡੇ ਬੰਦੇ ਦਾ ਦਿਮਾਗ ਬੱਚਿਆਂ ਵਰਗਾ ਹੋ ਜਾਂਦਾ ਹੈ।
ਹਾਂ
ਬੇਦਮਾਕੇ ਐ ਹੋ ਜਾਂਦੇ ਨੇ, ਉਹਨਾਂ ਨੂੰ ਸੁਰਤ ਨਹੀਂ ਟਿਕਾਣੇ ਰਹਿੰਦੀ ਇਹ।
ਸਹੀ ਗੱਲ ਆ।
ਹਾਂ।
ਲੋ ਜੀ, ਸਾਡਾ ਬਲੌਗ ਇੱਥੇ ਹੀ ਖਤਮ ਹੁੰਦਾਗਾ।
ਚੱਲ ਆਹ ਦੇਖ ਲਓ ਭਾਈ, ਚਾਹ ਪੀ ਜਾਂਦੇ ਨੇ, ਸੱਤਵੀਂ ਵਾਰੀ ਚਾਹ ਪੀਂਦੇ ਨੇ, ਸੱਤਵੀਂ ਵਾਰੀ।
ਹੁਣ ਚਾਹ ਪੀਂਦੇ ਆ ਅਸੀਂ, ਤੇ ਸਾਡਾ ਬਲੌਗ ਨੂੰ ਜਰੂਰ ਦੇਖਿਆ ਕਰੋ ਹਨਾ, ਬਲੌਗ ਵੀ ਪਾਉਣੇ ਆ ਅਸੀਂ, ਸਾਡਾ ਫਿਲਮਾਂ ਜਰੂਰ ਦੇਖਿਆ ਕਰੋ।
ਜਾਣਾ ਕੁੜੀ ਨੇ ਦੂਰ ਜਾਣਾ।
ਤੇ ਸਾਡੇ ਆਪਣੇ ਵਿਰਸਾ ਬਲੌਗ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੱਧ ਤੋਂ ਸ਼ੇਅਰ ਕਰੋ। ਧੰਨਵਾਦ ਜੀ।